ਪਿੰਡ ਬੋਪਾਰਾਏ ਵਿਖੇ ਕਾਲੋਨੀ ਵਾਲੀ ਨਹਿਰ ਕੋਲ ਕੋਈ ਗਾਂ ਨੂੰ ਛੱਡ ਗਿਆ ਸੀ, ਜਿਸ ਨੂੰ ਕਿ ਜੰਡ ਰੋਡ ਤੇ ਪਿੰਡ ਵਾਸੀ ਲੈ ਆਇਆ। ਇਸ ਦੀ ਸੂਚਨਾ ਬਾਬਾ ਬਾਲਕ ਨਾਥ ਗਊਸ਼ਾਲਾ ਦੇ ਵਿਵੇਕ ਸ਼ਰਮਾ ਨੂੰ ਦਿੱਤੀ। ਉਸਨੇ ਗਾਂ ਨੂੰ ਉੱਥੋਂ ਲਿਆ ਕੇ ਆਪਣੀ ਗਊਸ਼ਾਲਾ ਵਿੱਚ ਲਿਆਂਦਾ। ਵਿਵੇਕ ਸ਼ਰਮਾ ਨੇ ਕਿਹਾ ਕਿ ਭਾਰਤ ਵਿੱਚ ਗਊ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ, ਪਰ ਬੜੇ ਦੁੱਖ ਦੀ ਗੱਲ ਹੈ ਕਿ ਲੋਕ ਗਾਵਾਂ ਦਾ ਦੁੱਧ ਪੀ ਕੇ ਉਸ ਤੋਂ ਬਾਅਦ ਜਦੋਂ ਉਹ ਦੁੱਧ ਦੇਣ ਯੋਗ ਨਹੀਂ ਰਹਿੰਦੀ ਤਾਂ ਉਹਨਾਂ ਨੂੰ ਸੜਕਾਂ ਤੇ ਛੱਡ ਦਿੰਦੇ ਹਨ, ਜਿਸ ਨਾਲ ਕਿ ਸੜਕ ਤੇ ਜਾਂਦੇ ਰਾਹਗੀਰ ਦੁਰਘਟਨਾਵਾਂ ਦਾ ਸ਼ਿਕਾਰ ਹੁੰਦੇ ਹਨ। ਜੇ ਕਿਸਾਨ ਗਾਂ ਦਾ ਦੁੱਧ ਵੇਚ ਕੇ ਮੁਨਾਫਾ ਕਮਾਉਂਦੇ ਹਨ ਤਾਂ ਉਹਨਾਂ ਨੂੰ ਬਾਅਦ ਵਿੱਚ ਵੀ ਗਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਸਵਾਮੀ ਮੰਗੀ ਨੇ ਕਿਹਾ ਕਿ ਪੰਜਾਬ ਸਰਕਾਰ ਜਿੱਥੇ ਗਾਂ ਦੇ ਨਾਮ ਤੇ ਗਊ ਸੈਸ ਲੈਂਦੀ ਹੈ ਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਗਊਆਂ ਦੀ ਦੇਖਭਾਲ ਕਰਨ ਦਾ ਉਪਰਾਲਾ ਕੀਤਾ ਜਾਵੇ ਤਾਂ ਕਿ ਰੋਜ਼ਾਨਾ ਹੋ ਰਹੇ ਹਾਦਸਿਆਂ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਇਸ ਮੌਕੇ ਸੋਮਾ ਠੇਕੇਦਾਰ, ਨਾਜਰ ਖਾਨ, ਸੰਦੀਪ ਕੁਮਾਰ ਤੇ ਗੁਰਪ੍ਰੀਤ ਮਿੱਤਰੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਵਿਵੇਕ ਸ਼ਰਮਾ ਹੈ।
ਕਿਹੜਾ ਪਿੰਡ?
ਬੋਪਾਰਾਏ ਜੀ, ਵਾਰਡ ਨੰਬਰ ਤੇਰਾਂ। ਬਾਬਾ ਬਾਲਕ ਨਾਥ ਗਊਸ਼ਾਲਾ ਚਲਾ ਰਹੇ ਆ, ਬੇਸਹਾਰਾ ਗਊਆਂ ਦੀ ਸੇਵਾ ਕਰਦੇ ਪਏ ਹਾਂ।
ਕੀ ਮਾਮਲਾ? ਅੱਛਾ, ਅੱਜ ਕੀ ਹੋਇਆ?
ਇੱਦਾਂ ਹੀ ਸਾਨੂੰ ਫੋਨ ਆਇਆ ਸੀ ਰਾਮ ਕਲੋਨੀ ਚੋਂ ਕੱਲ੍ਹ ਰਾਤ ਨੂੰ ਵੀ ਕਿਸੇ ਨੇ ਨਹਿਰ ਦੇ ਵਿੱਚ ਇੱਕ ਗਾਂ ਸੱਟ ਦਿੱਤੀ ਆ, ਤੇ ਉਹ ਕਈ ਲੋਕਾਂ ਨੇ ਜਿਹਦਾ ਦੇਖਿਆ ਤਰਸ ਖਾ ਕੇ ਗਾਂ ਨੂੰ ਬਾਹਰ ਕੱਢ ਦਿੱਤਾ, ਪਰ ਉਹ ਨਾਲ ਨਹੀਂ ਲਿਜਾ ਸਕਦੇ ਸੀ, ਉਹਨਾਂ ਨੇ ਇੱਥੇ ਨਾਲ ਬੰਨ ਗਏ ਸੜਕ ਦੇ ਉੱਤੇ।
ਸਾਨੂੰ ਫੇਰ ਫੋਨ ਕੀਤਾ।
ਤੇ ਰਾਤੀ ਅਸੀਂ ਆਏ, ਸਾਨੂੰ ਦਿਖੀ ਨਹੀਂ ਗਾਂ। ਸਵੇਰੇ ਸਾਨੂੰ ਫੇਰ ਉਹ ਲੇਡੀਜ਼ ਦਾ ਫੋਨ ਆਇਆ ਵੀ ਜੀ ਗਾਂ ਉੱਥੇ ਫੇਰ ਹੈਗੀ ਆ, ਭੁੱਖੀ ਪਿਆਸੀ ਆ ਤੇ ਜ਼ਖਮ ਉਹਦੇ ਹੋਏ ਹੋਏ ਆ, ਵੀ ਤੁਸੀਂ ਉਹਨਾਂ ਨੂੰ ਲੈ ਜਾਓ। ਹੁਣ ਅਸੀਂ ਇਹਨਾਂ ਨੂੰ ਲੈਣ ਵਾਸਤੇ ਆਏ ਆ ਵੀ ਇਹਨਾਂ ਨੂੰ ਬੇਸਹਾਰਾ ਜਿਹੜੀ ਜ਼ਖਮੀ ਗਾਂ ਆ, ਇਹਨਾਂ ਨੂੰ ਲਿਆ ਕੇ ਇਹਦਾ ਇਲਾਜ- ਇਲਾਜ ਕੀਤਾ ਜਾਵੇ ਤਾਂ ਇਹਨਾਂ ਦਾ ਸਹਾਰਾ ਬਣਿਆ ਜਾਵੇ। ਤੇ ਇਹਦੇ ਨਾਲ ਇੱਕ ਬੇਨਤੀ ਮੈਂ ਸਾਰੇ ਸਮਾਜ ਅੱਗੇ ਹੋਰ ਕਰਨਾ ਚਾਹੁੰਦਾ ਹਾਂ ਵੀ ਤੁਸੀਂ ਇੱਦਾਂ ਬੇਸਹਾਰਾ ਜਾਨਵਰਾਂ ਦੇ ਉੱਤੇ ਇੰਨਾ ਜ਼ੁਲਮ ਨਾ ਕਮਾਓ, ਹਨਾ।
ਕੀ
ਜਦ ਆਪਾਂ ਇਸੇ ਗਾਈਆਂ ਦਾ ਦੁੱਧ ਪੀਂਦੇ ਆ, ਹਨਾ, ਸਹੂਲਤ ਪ੍ਰਾਪਤ ਕਰਦੇ ਆ ਇਹਨਾਂ ਤੋਂ, ਤਾਂ ਇਹਨਾਂ ਨੂੰ ਇਹਦਾ ਅਵਾਰਾ ਨਾ ਛੱਡਿਆ ਜਾਵੇ। ਇਹ ਕਿਸੇ ਨਾ ਕਿਸੇ ਐਕਸੀਡੈਂਟ ਦਾ ਕਾਰਨ ਵੀ ਬਣਦੀਆਂ। ਸਾਡੇ ਗ੍ਰਾਂ ਵਿੱਚ ਵੀ ਕੁਝ ਤਿੰਨ ਸਾਲ ਪਹਿਲਾਂ ਇੱਕ ਬੰਦੇ ਦੀ ਡੈਥ ਹੋ ਚੁੱਕੀ ਹੈ, ਐਕਸੀਡੈਂਟ ਕਾਰਨ ਕਰਕੇ ਅਗਰਵਾਲ ਸਾਹਿਬ ਦੀ ਮੌਤ ਹੋ ਗਈ ਸੀ। ਹੁਣ ਵੀ ਗ੍ਰਿਆਂ ਦੇ ਵਿੱਚ ਦੋ ਚਾਰ ਗਾਈਆਂ ਘੁੰਮਦੀਆਂ ਆ, ਇਹ ਐਕਸੀਡੈਂਟ ਦਾ ਕਾਰਨ ਆ, ਹਨਾ। ਬਸ ਇਹੀ ਆ, ਛੱਡਣ ਵਾਲਿਆਂ ਦੇ ਅੱਗੇ ਅਪੀਲ ਆ ਵੀ ਤੁਸੀਂ ਇਹਨਾਂ ਨੂੰ ਬੇਸਹਾਰਾ ਨਾ ਛੱਡੋ, ਇਹਨਾਂ ਤੇ ਅਤਿਆਚਾਰ ਨਾ ਕਰੋ, ਲੋਕਾਂ ਦੀ ਕੁੱਟ ਮਾਰ ਡਾਂਗਾਂ ਦੇ ਲਈ, ਭੁੱਖ ਪਿਆਸ ਲਈ ਨਾ ਛੱਡੋ, ਵੀ ਇਹਨੂੰ ਕਿਸੇ ਨਾ ਕਿਸੇ ਗਊਸ਼ਾਲਾ ਦੇ ਨਾਲ ਸੰਪਰਕ ਕਰਕੇ ਇਹਨੂੰ ਉੱਥੇ ਪਹੁੰਚਾਇਆ ਜਾਵੇ, ਜਿਹੜਾ ਘੱਟੋ ਘੱਟ ਇਹ ਆਪਣੀ ਜ਼ਿੰਦਗੀ ਉੱਥੇ ਬਤੀਤ ਕਰਨ।
ਇਹੀ ਮੈਂ ਆਪਣੇ ਸਾਰੇ ਭਾਈ ਭਰਾਵਾਂ ਅੱਗੇ ਬੇਨਤੀ ਕਰਦਾ ਹਾਂ ਜੀ। ਧੰਨਵਾਦ।
ਆਪਣੇ ਵਿਵੇਕ ਸ਼ਰਮਾ ਜੀ ਨੇ ਦੱਸਿਆ ਵੀ ਅ, ਸਵਾਮੀ ਜੀ, ਵੀ ਇੱਕ ਗਾਂ, ਬੇਸਹਾਰਾ ਗਾਂ ਕਿਸੇ ਨੇ ਛੱਡੀ ਹੋਈ ਆ, ਉਹ ਨਹਿਰ 'ਚ ਡਿੱਗੀ ਹੋਈ ਆ ਤੇ ਜ਼ਖਮੀ ਹਾਲਤ ਵਿੱਚ ਆ ਤੇ ਭੁੱਖੀ ਆ, ਤੇ ਅਸੀਂ ਆ ਕੇ ਇਹਦੀ ਹਾਲਤ ਦੇਖੀ ਆ ਤੇ ਤੇ ਤਰਸ ਕਰਕੇ ਇਹਨੂੰ ਨਾਲ ਗਊਸ਼ਾਲਾ ਲੈ ਕੇ ਚੱਲੇ ਆ। ਮੈਂ ਪੰਜਾਬ ਗੌਰਮੈਂਟ ਨੂੰ ਔਰ ਜ਼ਿਮੀਂਦਾਰਾਂ ਨੂੰ, ਛੱਡਣ ਵਾਲੇ ਜ਼ਿਮੀਂਦਾਰਾਂ ਨੂੰ, ਜਿਹਦੇ ਕੋਲ ਵੀ ਗਾਂ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਗੌਰਮੈਂਟ ਇਹਦਾ ਅਸੈਸ ਲੈਂਦੀ ਆ, ਇਹਦੇ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਹਾਦਸਿਆਂ ਦਾ ਕਾਰਨ ਨਾ ਬਣਨ ਦਿੱਤਾ ਜਾਵੇ। ਇਹ ਤਾਂ ਜਾਨਵਰਾਂ ਨੂੰ ਕੁਦਰਤੀ ਵਿਚਾਰੇ ਇੰਨੀ ਸੋਚ ਸਮਝ ਨਹੀਂ, ਪਰ ਇਹ ਫੇਰ ਵੀ ਵਿਚਾਰੇ ਜਦੋਂ ਅਵਾਰਾ ਹਾਲਤ 'ਚ ਹੁੰਦੇ ਆ ਤੇ ਹਾਦਸਿਆਂ ਦਾ ਕਾਰਨ ਬਣ ਜਾਂਦੇ ਆ, ਜਿਹਨਾਂ ਨਾਲ ਕਈ ਜਾਨੀ ਮਾਲੀ ਨੁਕਸਾਨ ਹੁੰਦੇ ਆ, ਵੱਡੇ ਵੱਡੇ ਹਾਦਸੇ ਹੁੰਦੇ ਆ। ਇੱਕੋ ਪਰਿਵਾਰਾਂ ਦੇ ਚਾਰ ਚਾਰ ਜੀਅ ਚੱਲ ਜਾਂਦੇ, ਪਸ਼ੂ ਵੀ ਜ਼ਖਮੀ ਹੋ ਜਾਂਦੇ ਆ। ਸੋ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਤੇ ਬਾਕੀ ਮੈਂ ਆਪਣੇ ਗਾਵਾਂ ਛੱਡਣ ਵਾਲਿਆਂ ਨੂੰ, ਜਿਹੜੇ ਇਹਨਾਂ ਦਾ ਪਹਿਲਾਂ ਦੁੱਧ ਪੀਂਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਹਯਾਤੀ ਝਾਤੀ ਮਾਰ ਕੇ ਦੇਖੋ ਵੀ ਪਹਿਲਾਂ ਆਪਾਂ ਇਹਨਾਂ ਦਾ ਦੁੱਧ ਪੀਂਦੇ ਆ, ਫਿਰ ਇਹਨਾਂ ਨੂੰ ਪਤਾ ਹੀ ਨਹੀਂ, ਕੋਈ ਉਹ ਤਰੀਕਾ ਹੈ ਹੀ ਨਹੀਂ ਜਿਹੜੇ ਤਰੀਕੇ ਨਾਲ ਅਸੀਂ ਇਹਨਾਂ ਨੂੰ ਅਵਾਰਾ ਛੱਡ ਜਾਂਦੇ। ਫਿਰ ਨੁਕਸਾਨ ਕਿਹਨਾਂ ਦਾ ਕਰਦੀਆਂ? ਸਾਡੇ ਆਂਢੀਆਂ ਗੁਆਂਢੀਆਂ ਦਾ, ਸਾਡੇ ਰਿਸ਼ਤੇਦਾਰਾਂ ਦਾ, ਸਾਡੇ ਭਾਈਚਾਰ ਲੋਕਾਂ ਦਾ। ਉਹ ਆਪਣਾ ਨੁਕਸਾਨ ਦੇ ਬਚਾਓ ਵਾਸਤੇ ਇਹਨਾਂ ਦੇ ਮਾਰਦੇ ਆ, ਕੁੱਤੇ ਛੱਡਦੇ ਆ, ਜ਼ਖਮ ਕਰਦੇ ਆ। ਆਹ ਲੱਤ ਤੇ ਦੇਖੋ ਜੀ ਪੱਤਰਕਾਰ ਸਾਹਿਬ, ਕੀੜੇ ਪਏ ਹੋਏ ਨੇ। ਹੁਣ ਅਸੀਂ ਇਹਨੂੰ ਗਊਸ਼ਾਲਾ ਲਿਜਾਵਾਂਗੇ, ਇਹਦਾ ਇਲਾਜ ਕਰਾਵਾਂਗੇ, ਇਹਨੂੰ ਡਟੋਲ ਵਗੈਰਾ ਕਰਾਂਗੇ, ਇਹਨੂੰ ਬਾਕੀ ਜਾਨਵਰਾਂ ਦੀ ਤਰ੍ਹਾਂ ਟਰੀਟ ਕਰਾਂਗੇ। ਸਾਡੀ ਤਾਂ ਜੋ ਡਿਊਟੀ ਪਰਮਾਤਮਾ ਭਗਵਾਨ ਨੇ ਲਾਈ ਹੋਈ, ਅਸੀਂ ਕਰੀ ਜਾ ਰਹੇ ਹਾਂ, ਪਰ ਇਹ ਸਾਡਾ ਹੋਰ ਕਿਸੇ ਤਰੀਕੇ ਨਾਲ ਸਾਥ ਦੇਣ ਵੀ ਆ ਜਾਓ ਸਾਡੇ ਕੋਲ ਪੱਠੇ ਲੈ ਜਾਓ, ਪੇੜਾ ਲੈ ਜਾਓ, ਸਾਡੇ ਨਾਲ ਕੋਈ ਰੱਸੇ ਲੈ ਜਾਓ। ਆਹ ਥੋੜ੍ਹੀ ਗੱਲ ਆ ਵੀ ਸਾਨੂੰ ਸੁਨੇਹਾ ਹੀ ਇਹ ਹੁੰਦਾ ਵੀ ਗਾਂ ਹਮ, ਉਹ ਡਿੱਗੀ, ਜਦੋਂ ਨਹਿਰ 'ਚ ਡਿੱਗੀ ਹੋਈ ਹੈ। ਜਦੋਂ ਗਾਵਾਂ ਦੀ ਗਊਸ਼ਾਲਾ ਇੱਕ ਰਜਿਸਟਰਡ ਬਣੀ ਹੋਈ ਹੈ, ਮ, ਬਾਬਾ ਬਾਲਕ ਨਾਥ ਗਊਸ਼ਾਲਾ, ਉੱਥੇ ਗਾਂ ਦੱਸੋ ਅਸੀਂ ਨਹੀਂ ਲੈਣਾ ਤੇ ਸਾਨੂੰ ਫੇਰ ਦੱਸੋ ਇਹ ਕਿਹੜਾ ਤਰੀਕਾ ਵੀ ਉੱਥੇ ਸਿੱਟ ਜਾਣਾ। ਸਿਰਫ ਸਾਨੂੰ ਦੋ ਚਾਰ ਪੰਜ ਸੌ ਰੁਪਈਆ ਗਾਂ ਦੇਣ ਵਾਸਤੇ ਦੇਣ ਦਾ ਕਰਕੇ ਪੰਜ ਸੌ ਰੁਪਈਏ ਬਦਲੇ ਗਾਂ ਨਹਿਰ 'ਚ ਸਿੱਟ ਮੈਂ।